सरफरोशी की तमन्ना अब हमारे दिल में है, देखना है जोर कितना बाज़ुए कातिल में। ਸੋ ਅੱਜ ਅਸੀਂ ਤੁਹਾਨੂੰ ਜਿਹੜਾ ਮੌਜੂਦਾ ਪਾਕਿਸਤਾਨ ਇੰਡੀਆ ਦੇ ਵਿੱਚ ਮਾਹੌਲ ਬਣਿਆ ਹੈ, ਉਹਦੇ ਵਾਸਤੇ ਬੁਲਾਇਆ। ਸਾਡੇ ਜਲੰਧਰ ਪਾਰਲੀਮੈਂਟਰੀ ਹਲਕੇ ਦੇ ਸਾਰੇ ਲਗਭਗ ਲੀਡਰ ਸਾਹਿਬਾਨ, ਕਾਂਗਰਸ ਪਾਰਟੀ ਦੇ ਐਮਐਲਏ ਸਾਹਿਬਾਨ, ਐਕਸ ਐਮਐਲਏ ਸਾਹਿਬਾਨ ਅੱਜ ਇੱਥੇ ਬੈਠੇ ਹੈ। ਆਹ ਪੱਖੇ ਇੱਕ ਮਿੰਟ ਬੰਦ ਕਰਿਓ। ਸਾਡਾ ਮੇਨ ਮਕਸਦ ਤੁਹਾਨੂੰ ਇੱਥੇ ਬੁਲਾਉਣ ਦਾ ਇਹ ਹੈ ਕਿ ਅਸੀਂ ਇੱਕ ਆਪਣੇ ਵੱਲੋਂ ਵਲੰਟਰੀਲੀ ਮੈਸੇਜ ਦੇਣਾ ਚਾਹੁੰਦੇ ਕਿ ਇਸ ਮਾਹੌਲ ਦੇ ਵਿੱਚ ਪੰਜਾਬ, ਪੰਜਾਬੀਅਤ, ਅਸੀਂ ਸਾਰੇ ਆਪਣੇ ਫੌਜੀ ਭਰਾਵਾਂ ਦੇ ਨਾਲ ਹੈ, ਦੇਸ਼ ਦੀ ਫੌਜ ਦੇ ਨਾਲ ਹੈ, ਦੇਸ਼ ਦੇ ਨਾਲ ਇਕਜੁੱਟ ਹੋ ਕੇ ਖੜ੍ਹੇ ਹੈ। ਪੰਜਾਬ ਨੇ, ਪੰਜਾਬੀਆਂ ਨੇ ਹਮੇਸ਼ਾ ਆਜ਼ਾਦੀ ਤੋਂ ਲੈ ਕੇ, ਆਜ਼ਾਦੀ ਦੀ ਲੜਾਈ ਵਿੱਚ ਵੀ, ਉਸ ਤੋਂ ਬਾਅਦ ਵੀ ਜਦ ਜਦ ਵੀ ਦੇਸ਼ ਤੇ ਭੀੜ ਪਈ ਹੈ ਤਾਂ ਪੰਜਾਬੀ ਮੂਹਰੇ ਹੋ ਕੇ ਹਿੱਕ ਡਾਹ ਕੇ ਖੜ੍ਹੇ ਹੈ। ਅੱਜ ਵੀ ਅਸੀਂ ਦੇਸ਼ ਦੇ ਨਾਲ ਖੜ੍ਹੇ ਹੈ ਤੇ ਹਰ ਤਰੀਕੇ ਦੇ ਨਾਲ ਆਪਣੇ ਦੇਸ਼ ਦੀ ਹਿਫਾਜ਼ਤ ਲਈ, ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਖੁਸ਼ਹਾਲੀ ਦੇ ਲਈ, ਔਰ ਇਸ ਜੇ ਲੜਾਈ ਲੱਗਦੀ ਹੈ ਤਾਂ ਹਰ ਤਰੀਕੇ ਦੇ ਨਾਲ ਪੰਜਾਬ ਉਸੇ ਤਰ੍ਹਾਂ ਹਿੱਕ ਡਾਹ ਕੇ ਅੱਗੇ ਖੜ੍ਹੇਗਾ। ਪਹਿਲਾਂ ਪੰਜਾਬ ਹੋਏਗਾ, ਫਿਰ ਦੇਸ਼ ਦੀ ਹੋਏਗਾ। ਸਾਡੀ ਜਿਹੜੀ ਹਿੱਕ ਹੈ ਉਹ ਮੂਹਰੇ ਹੋ ਕੇ ਲੜਾਈ ਲੜਨ ਨੂੰ ਤਿਆਰ ਹੈ ਤੇ ਅਸੀਂ ਹਰ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਹਾਂ। ਇਸ ਮੁਹਿੰਮ ਦੇ ਵਿੱਚ ਅਸੀਂ ਆਪਣੇ ਫੌਜੀਆਂ ਨੂੰ ਕਹਿੰਦੇ ਜੀ, ਫੌਜੀ ਰੱਬ ਦਾ ਹੈ ਦੂਜਾ ਨਾਂ, ਲੱਗੇ ਮੇਰੇ ਵੀਰ ਵਰਗਾ। ਫੌਜੀਆਂ ਨੇ ਹਮੇਸ਼ਾ ਸਾਡੀ ਹਿਫਾਜ਼ਤ ਕੀਤੀ ਹੈ, ਦੇਸ਼ ਨੂੰ ਬੁਲੰਦੀਆਂ ਵੱਲ ਲੈ ਕੇ ਗਏ ਹੈ। ਅੱਜ ਤੱਕ ਕੋਈ ਦੇਸ਼ ਵੱਲ ਝਾਕ ਨਹੀਂ ਸਕਿਆ ਤੇ ਅੱਜ ਵੀ ਸਾਨੂੰ ਆਪਣੇ ਫੌਜੀਆਂ ਤੇ ਪੂਰਾ ਮਾਣ ਹੈ ਤੇ ਅਸੀਂ ਉਹਨਾਂ ਦੇ ਨਾਲ ਹਰ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜ੍ਹੇ ਹੈ। ਇਸ ਮਾਹੌਲ 'ਚ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਅੱਜ ਕਾਂਗਰਸ ਪਾਰਟੀ ਵੱਲੋਂ ਫੈਸਲਾ ਕੀਤਾ ਹੈ ਕਿ ਅਸੀਂ ਮੰਗਲਵਾਰ ਨੂੰ ਇੱਕ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ, ਜਿਹਦੇ 'ਚ ਪਹਿਲਾਂ ਸਾਡੇ ਸਾਰੇ ਲੀਡਰ ਬਲੱਡ ਦੇਣਗੇ ਤੇ ਨਾਲ ਨਾਲ ਅਸੀਂ 500 ਬਲੱਡ ਡੋਨਰ ਦੀ ਇੱਕ ਪਹਿਲੀ ਲਿਸਟ ਜਾਰੀ ਕਰਾਂਗੇ ਉਸ ਦਿਨ। ਜੇ ਕਿਸੇ ਨੂੰ ਜਾਂ ਕਿਸੇ ਹਸਪਤਾਲ ਨੂੰ ਇਸ ਸੰਬੰਧ ਦੇ ਵਿੱਚ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਆਪਣਾ ਖੂਨ ਦੇਣ ਲਈ ਪਹਿਲ ਕਦਮੀ ਕਰ ਰਹੇ ਹਾਂ ਤੇ ਆਪਣੀ ਲਿਸਟ ਦੇ ਰਹੇ ਹਾਂ। ਜਿੱਥੇ ਵੀ ਲੋੜ ਹੈ ਅਸੀਂ ਆਪਣਾ ਖੂਨ ਦੇਵਾਂਗੇ। ਮੰਗਲਵਾਰ ਨੂੰ ਮੈਂ ਤੇ ਸਾਡੇ ਸਾਰੇ ਲੀਡਰ ਸਾਹਿਬਾਨ ਪਹਿਲਾਂ ਖੂਨ ਦੇਣਗੇ, ਉਸ ਤੋਂ ਬਾਅਦ ਅਸੀਂ 500 ਵਰਕਰ ਦੀ ਇੱਕ ਲਿਸਟ ਦੇਵਾਂਗੇ, ਜਿਹੜੇ ਕਿ ਜਦ ਵੀ ਲੋੜ ਹੈ ਉਹ ਖੂਨ ਦੇਣਗੇ।
ਇਸ ਤੋਂ ਇਲਾਵਾ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਤੁਹਾਡੀ ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਤੁਸੀਂ ਬਾਹਰ ਨਿਕਲੋ। ਔਰ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਇਹ ਐਲਾਨ ਕਰੋ, ਅਸੀਂ ਮੰਗ ਕਰਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ, ਇਸ ਲੜਾਈ ਦੇ ਵਿੱਚ ਕਿਸੇ ਵੀ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਭਰਪਾਈ ਸਰਕਾਰ ਕਰੇਗੀ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਅੱਜ ਇਹ ਲੋਕਾਂ ਨੂੰ ਢਾਰਸ ਦੇਣ ਦੀ ਲੋੜ ਹੈ, ਇਹ ਕਹਿਣ ਦੀ ਲੋੜ ਹੈ ਤੇ ਇਸ ਤੇ ਪੂਰਾ ਉਤਰਨ ਦੀ ਵੀ ਲੋੜ ਹੈ। ਇਸ ਦੇ ਨਾਲ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਹਰ ਤਰ੍ਹਾਂ ਦੇ ਲੋੜੀਂਦਾ ਇੰਤਜ਼ਾਮ ਕਰੇ ਪੰਜਾਬ ਦੇ ਵਿੱਚ। ਜਿਹੜੇ ਪੰਜਾਬ ਲੈਵਲ ਦੇ, ਜਿਹੜੀਆਂ ਦਿੱਲੀ ਲੈਵਲ ਦੀਆਂ ਗੱਲਾਂ, ਉਹਨਾਂ ਦੀ ਅਨਾਉਂਸਮੈਂਟ ਕਰਨ ਦੀ ਲੋੜ ਨਹੀਂ ਕਿ ਅਸੀਂ ਜੀ ਇੱਥੇ ਮਿਜ਼ਾਈਲਾਂ ਫਿੱਟ ਕਰਾਂਗੇ, ਅਸੀਂ ਉਹ ਕਰਾਂਗੇ। ਉਹ ਸਾਡੀ ਫੌਜ ਔਰ ਸੈਂਟਰ ਦੀ ਗਵਰਨਮੈਂਟ ਕਰ ਰਹੀ ਹੈ। ਜਿਹੜੇ ਪੰਜਾਬ ਸਰਕਾਰ ਦੇ ਕੰਮ ਹੈ, ਸਾਡੇ ਲੋਕਾਂ ਦੇ ਨਾਲ ਅੱਜ ਖੜਨ ਦੀ ਲੋੜ ਹੈ। ਜੇ ਕਿਸੇ ਦਾ ਨੁਕਸਾਨ ਹੋ ਰਿਹਾ, ਚਾਹੇ ਕੋਈ ਡਰੋਨ ਆ ਰਿਹਾ, ਚਾਹੇ ਕੋਈ